ਆਪਣੇ ਕੋਲੇ ਇਹਨਾਂ ਨੂੰ ਸੀਗੀ ਡਿਸਕ ਦੀ ਪ੍ਰੋਬਲਮ ਜੀ, ਠੀਕ ਹੈ। ਸੈਟਿਕਾ ਡਿਸਕ ਦੇ ਵਿੱਚ ਇਹਨਾਂ ਦੀ ਪ੍ਰੋਬਲਮ ਸੀਗੀ ਜੀ। ਡਿਸਕ ਦੇ ਨਾਲ ਜਿਵੇਂ ਆਪਾਂ ਕਹਿ ਦਿੰਦੇ ਹਾਂ ਸੈਟਿਕਾ, ਸੈਟਿਕਾ ਤੋਂ ਵੀ ਉੱਪਰ ਸੀ ਇਹਨਾਂ ਨੂੰ ਪ੍ਰੋਬਲਮ। ਜਿਵੇਂ ਕਿ ਤੁਸੀਂ ਦੇਖੋ ਜੀ, ਇਹਨਾਂ ਦੀ ਜਿਹੜੀ ਲੱਤ ਹੈ, ਲੱਤ ਮੰਨ ਕੇ ਚਲੋ ਵੀ ਕਾਫੀ ਛੋਟੀ ਸੀ ਇਹਨਾਂ ਦੀ, ਠੀਕ ਹੈ ਜੀ। ਇਹ ਦੇਖੋ ਤੁਸੀਂ, ਇੰਨਾ ਫਰਕ ਹੈ। ਓਕੇ, ਤਾਂ ਹੁਣ ਆਪਾਂ ਇਸ ਤੋਂ ਬਾਅਦ ਟ੍ਰੀਟਮੈਂਟ ਕਰਕੇ ਫਿਰ ਤੁਹਾਨੂੰ ਚੈੱਕ ਕਰਾਵਾਂਗੇ ਜੀ, ਠੀਕ ਹੈ। ਤੁਸੀਂ ਬਣੇ ਰਹੋ। ਲੱਤ ਆਪਾਂ ਬਿਲਕੁਲ ਅੱਜ ਇਹਨਾਂ ਦੀ ਇੱਕ ਕੰਪਲੇਨ ਆਈ ਸੀ ਇਹਨਾਂ ਦੀ ਵੀ ਲੱਤ ਛੋਟੀ ਹੈ, ਅੱਜ ਆਪਾਂ ਲੱਤ ਸਹੀ ਕਰਕੇ ਤੋਰ ਦਿੰਦੇ ਹਾਂ ਜੀ, ਠੀਕ ਹੈ ਜੀ। ਬਣੇ ਰਹੋ। ਹੈ ਜਿਹੜੀ ਬਹੁਤ ਘੱਟ ਹੈ ਜੀ, ਠੀਕ ਹੈ। ਹੁਣ ਤਾਂ ਸਿਰਫ ਇੱਕੋ ਇੱਕ ਹੀ ਦਿੱਕਤ ਹੈ ਵੀ ਜਿਹੜੀ ਮਾਂ ਜੀ ਦੀ ਲੱਤ ਹੈ ਜਿਵੇਂ ਜੀ, ਠੀਕ ਹੈ, ਲਗਭਗ ਮੰਨ ਕੇ ਚਲੋ ਵੀ ਇੰਚ ਵਾਂਗੂ ਹੀ ਘੱਟ ਹੈ ਜੀ, ਠੀਕ ਹੈ। ਉਹ ਆਪਾਂ ਅਲਾਈਨਮੈਂਟ ਕਰਕੇ ਜੀ ਲੱਤ ਇਹਨਾਂ ਦੀ ਬਿਲਕੁਲ ਸਹੀ ਕਰਦੇ ਹਾਂ ਜੀ। ਤੇ ਜਿਹੜੀ ਕੋਈ ਸਰਕਲ ਦੀ ਪ੍ਰੋਬਲਮ ਕੋਈ ਰਹਿ ਗਈ ਉਸ ਦਿਨ, ਉਹ ਵੀ ਆਪਾਂ ਕਲੀਅਰ ਕਰਦੇ ਹਾਂ ਜੀ, ਠੀਕ ਹੈ। ਤਾਂ ਸਾਰੇ ਬਸ ਤੁਸੀਂ ਬਣੇ ਰਹੋ ਜੀ, ਠੀਕ ਹੈ। ਤੇ ਮਾਂ ਜੀ, ਕਮਜ਼ੋਰੀ ਬਹੁਤ ਜ਼ਿਆਦਾ ਹੈ। ਨਹੀਂ ਮਾਂ, ਹੁਣ ਜਿਹੜਾ ਕੁਝ ਪਹਿਲਾਂ ਖਾਧਾ ਪੀਤਾ ਨਾ, ਉਹਨੂੰ ਮਾਂ ਭੁੱਲ ਜਾਓ। ਹੁਣ ਆਪਾਂ ਤਕਰੀਬਨ ਇੱਕ ਨਵੇਂ ਸਿਰੇ ਤੋਂ ਸਟਾਰਟ ਕਰਾਂਗੇ ਮਾਂ, ਖਾਣਾ ਪੀਣਾ ਜਿਹੜਾ ਜੋ ਵੀ ਹੈ, ਠੀਕ ਹੈ ਜੀ। ਪ੍ਰੋਪਰ ਮਾਂ, ਠੀਕ ਹੈ ਜੀ। ਦੇਖੋ ਤੁਸੀਂ, ਜਦੋਂ ਸਾਡੇ ਕੋਲ ਪੇਸ਼ੈਂਟ ਆਉਂਦੇ ਹੀ ਆ ਨਾ ਜੀ, ਤਾਂ ਪੇਸ਼ੈਂਟ ਐਕਸਰਸਾਈਜ਼ ਨਹੀਂ ਕਰਦਾ, ਤਾਂ ਉੱਥੇ ਫਿਰ ਰਿਜ਼ਲਟ ਦੇ ਵਿੱਚ ਸਾਨੂੰ ਬੜੀ ਪ੍ਰੋਬਲਮ ਆਉਂਦੀ ਹੈ ਜੀ, ਠੀਕ ਹੈ। ਤਾਂ ਰਿਜ਼ਲਟ ਨਹੀਂ ਮਿਲਦਾ, ਠੀਕ ਹੈ ਜੀ। ਤਾਂ ਸਾਹਮਣੇ ਆ ਤੁਹਾਡੇ, ਦੇਖੋ ਤੁਸੀਂ ਵੀ ਮਾਂ ਜੀ ਨੂੰ ਤਕਰੀਬਨ ਮੈਕਸੀਮਮ 15 ਕੁ ਸਾਲ ਦੀ ਪ੍ਰੋਬਲਮ ਸੀਗੀ ਜੀ। ਤਾਂ ਪ੍ਰੋਪਰ ਜੋ ਵੀ ਸੀਗਾ, ਮੰਨ ਕੇ ਚਲੋ ਹਰ ਇੱਕ ਚੀਜ਼ ਮਾਂ ਜੀ ਨੇ ਫੋਲੋ ਕੀਤੀ ਹੈ ਜੀ। ਮੇਨ ਚੀਜ਼ ਮਾਂ ਜੀ ਨੇ ਡਾਈਟ ਚਾਰਟ ਵੀ ਸਾਡਾ ਫੋਲੋ ਕੀਤਾ ਜੀ, ਮੇਨ ਐਕਸਰਸਾਈਜ਼ ਵੀ ਫੋਲੋ ਕੀਤੀ ਹੈ ਜੀ, ਠੀਕ ਹੈ ਜੀ। ਤਾਂ 15 ਸਾਲ ਦੀ ਪ੍ਰੋਬਲਮ ਪਹਿਲੀ ਵਾਰੀ ਪਹਿਲੇ ਟ੍ਰੀਟਮੈਂਟ ਨਾਲ ਹੀ ਠੀਕ ਹੋ ਗਈ, ਹੈ ਨਾ ਜੀ। ਤੁਸੀਂ ਸੁਣਿਆ, ਵੇਖੋ ਵੀ ਸਰਕਲ ਸੀਗਾ, ਸੁੰਨ ਪੁਣਾ ਸੀ, ਪੇਨ ਸੀਗਾ, ਉਹ ਬਿਲਕੁਲ ਠੀਕ ਹੈ। ਜਿਹੜੀ ਕਿਉਂਕਿ ਉਸ ਦਿਨ ਸਵੈਲਿੰਗ ਜ਼ਿਆਦਾ ਸੀਗੀ ਜੀ, ਸਵੈਲਿੰਗ ਜ਼ਿਆਦਾ ਹੋਣ ਕਰਕੇ ਜਿਹੜੀ ਲੱਤ ਸੀਗੀ ਬੀਜੀ ਦੀ, ਉਹ ਛੋਟੀ ਸੀ, ਠੀਕ ਹੈ, ਤਾਂ ਉਹ ਮੰਨ ਕੇ ਚਲੋ ਸਹੀ ਨਹੀਂ ਹੋਈ। ਓਕੇ, ਤਾਂ ਉਹ ਆਪਾਂ ਅਲਾਈਨਮੈਂਟ ਕਰਕੇ ਸਹੀ ਕਰ ਦਿੰਦੇ ਹਾਂ ਬਿਲਕੁਲ ਜੀ, ਠੀਕ ਹੈ ਨਾ ਜੀ। ਹਾਂਜੀ, ਦੇਖੋ ਵੀ ਉੱਪਰੋਂ ਮਸਲ ਬਿਲਕੁਲ ਸੌਫਟ ਹੋ ਗਿਆ ਜੀ, ਠੀਕ ਹੈ। ਤੇ ਉਸੇ ਤਰ੍ਹਾਂ ਹੀ ਆਪਾਂ ਜੀ ਨੀਚੇ, ਠੀਕ ਹੈ, ਹੈ ਤਾਂ ਮਸਲ ਬਹੁਤ ਹਾਰਡ ਜੀ, ਠੀਕ ਹੈ, ਇਹਨੂੰ ਆਪਾਂ ਸੌਫਟ ਕਰਦੇ ਹਾਂ ਜੀ, ਠੀਕ ਹੈ ਜੀ। ਸੌਫਟ ਕਰਨ ਤੋਂ ਬਾਅਦ ਤਾਂ ਜੋ ਕਿ ਜਿਹੜੀ ਆਪਾਂ ਉੱਪਰੋਂ ਅਲਾਈਨਮੈਂਟ ਕਰਕੇ ਜੋ ਲੱਤ ਦੇ ਵਿੱਚ ਇਹਨਾਂ ਦੇ ਹੈ ਪ੍ਰੋਬਲਮ, ਆਪਾਂ ਉਹ ਬਿਲਕੁਲ ਕਲੀਅਰ ਕਰ ਦਈਏ ਜੀ, ਠੀਕ ਹੈ ਨਾ ਜੀ। ਹਾਂਜੀ, ਦੇਖੋ ਵੀ ਇਹ ਜਿਹੜਾ ਮਸਲ ਹੈ ਨਾ, ਬਿਲਕੁਲ ਸੌਫਟ ਹੋ ਚੁੱਕਿਆ ਹੈ, ਠੀਕ ਹੈ ਜੀ, ਬਿਲਕੁਲ ਠੀਕ ਹੈ। ਦੇਖੋ, ਉਸ ਦਿਨ ਸਟਿਫਨੈਸ ਸੀਗੀ, ਠੀਕ ਹੈ, ਉੱਪਰੋਂ ਤਾਂ ਮਸਲ ਪਹਿਲਾਂ ਭੰਨ ਲਿਆ ਸੀ ਆਪਾਂ ਜੀ, ਠੀਕ ਹੈ। ਤਾਂ ਬਣੇ ਰਹੋ। ਮਾਂ ਜੀ, ਇੱਧਰ ਮੂੰਹ ਕਰੋ ਮਾਂ, ਮਿਹਰਬਾਨੀ ਜੀ। ਵੈਰੀ ਗੁੱਡ ਮਾਂ, ਗਾਂਹ ਨੂੰ ਹੋ ਜਾਓ, ਗਾਂਹ ਨੂੰ, ਗਾਂਹ ਨੂੰ ਮੇਰੀ ਮਾਂ, ਬੱਖੀ ਭਾਰ, ਬੱਖੀ ਭਾਰ ਜੀ। ਸਰੀਰ ਬਿਲਕੁਲ ਢਿੱਲਾ ਮਾਂ, ਠੀਕ ਹੈ ਜੀ। ਇਹਨੂੰ ਮਾਂ ਇਸ ਤਰ੍ਹਾਂ ਰੱਖੋ ਜੀ, ਬਿਲਕੁਲ ਢਿੱਲਾ ਜੀ, ਬਿਲਕੁਲ। ਆਹ ਨੱਚ ਲੱਤ ਮਾਂ ਜੀ ਨੀਚੇ ਸਿੱਧੀ ਕਰੋ ਜੀ, ਬਿਲਕੁਲ ਸਰੀਰ ਢਿੱਲਾ ਮਾਂ, ਬਿਲਕੁਲ ਢਿੱਲਾ ਜੀ। ਦੇਖੋ ਜੀ, ਵੈਰੀ ਗੁੱਡ ਜੀ। ਮਾਂ, ਉਧਰ ਮੂੰਹ ਕਰੋ ਜੀ, ਇਸੇ ਤਰ੍ਹਾਂ ਹੀ ਜੀ, ਬਣੇ ਰਹੋ ਜੀ।
ਧਿਆਨ ਨਾਲ ਵੀ ਜੀ, ਬਿਲਕੁਲ ਸਰੀਰ ਢਿੱਲਾ ਮਾਂ, ਅੱਗੇ ਨੂੰ ਹੋ ਜਾਓ ਉਸੇ ਤਰ੍ਹਾਂ ਹੀ ਬੱਖੀ ਭਾਰ ਵੀ ਜੀ, ਅੱਗੇ ਨੂੰ। ਆਹ ਲੱਤ ਮਾਂ ਸਿੱਧੀ ਕਰੋ, ਆਹ ਲੱਤ ਇੱਥੇ ਲਾਓ ਮਾਂ ਲੌਕ 'ਚ, ਆਹ ਮਾਂ ਇੱਥੇ ਰੱਖੋ ਵੀ ਜੀ। ਸਰੀਰ ਬਿਲਕੁਲ ਢਿੱਲਾ ਮਾਂ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਸ਼ਾਬਾਸ਼। ਠੀਕ ਹੈ ਮਾਂ ਜੀ, ਹੁਣ ਮੂਧੇ ਪਾਓ ਤੁਸੀਂ ਜੀ, ਕਿਉਂਕਿ ਜਿਹੜਾ ਇਹਨਾਂ ਦਾ ਦੂਸਰੀ ਲੱਤ ਆ ਉਹ ਆਪਾਂ ਮਸਲ ਸੌਫਟ ਕਰ ਲਿਆ ਸੀਗਾ ਜੀ। ਤਾਂ ਇਹ ਜਿਹੜਾ ਮਸਲ ਆਪਾਂ ਸੌਫਟ ਇਹਨਾਂ ਦਾ ਕਰਦੇ ਹਾਂ ਜੀ, ਠੀਕ ਹੈ। ਉਸ ਤੋਂ ਬਾਅਦ ਆਪਾਂ ਅੱਗੇ ਅਲਾਈਨਮੈਂਟ ਕਰਾਂਗੇ ਜੀ, ਠੀਕ ਹੈ ਜੀ। ਤਾਂ ਦੇਖੋ ਤੁਸੀਂ ਵੀ ਇਹ ਆਪਾਂ ਸੌਫਟ, ਮਸਲ ਬਹੁਤ ਹਾਰਡ ਹੈ, ਓਕੇ, ਇਹਨੂੰ ਆਪਾਂ ਸੌਫਟ ਕਰੀਏ ਜੀ। ਇਸ ਤੋਂ ਅੱਗੇ ਆਪਾਂ ਐਕਸਰਸਾਈਜ਼, ਸੌਰੀ, ਅਲਾਈਨਮੈਂਟ ਕਰਾਂਗੇ ਜੀ। ਅਲਾਈਨਮੈਂਟ ਕਰਨ ਤੋਂ ਬਾਅਦ ਜੋ ਵੀ ਆਪਣਾ ਪ੍ਰੋਸੀਜਰ ਹੈਗਾ ਜੀ ਅੱਗੇ, ਠੀਕ ਹੈ, ਤਾਂ ਸਾਰਾ ਦੇਖਿਓ ਜੀ, ਬਣੇ ਰਹੋ ਜੀ। ਤਾਂ ਜੇ ਕਿਸੇ ਨੂੰ ਵੀ ਸ਼ੈਟਿਕਾ ਦੀ ਪ੍ਰੋਬਲਮ ਹੈ, ਠੀਕ ਹੈ, ਜੋ ਆਪਾਂ ਤੁਸੀਂ ਦੇਖ ਰਹੇ ਆ ਵੀਡੀਓ ਜੀ, ਤਾਂ ਜੇ ਹੈ ਤਾਂ ਪਲੀਜ਼ ਮਿਲੋ ਜੀ। ਤੇ ਜੇ ਕਿਸੇ ਨੂੰ ਹੈ, ਰਿਸ਼ਤੇਦਾਰ ਨੂੰ ਜਾਂ ਯਾਰ ਦੋਸਤ ਨੂੰ ਜਾਂ ਭੈਣ ਭਰਾ ਨੂੰ, ਹੈ ਨਾ, ਤਾਂ ਉਹਨੂੰ ਤਕਰੀਬਨ ਜਿਹੜੀ ਇਹ ਵੀਡੀਓ ਹੈ ਤੁਸੀਂ ਸ਼ੇਅਰ ਕਰਿਓ ਜੀ, ਠੀਕ ਹੈ, ਤਾਂ ਜੋ ਕਿ ਉਹਨਾਂ ਨੂੰ ਪਤਾ ਲੱਗ ਸਕੇ ਜੀ ਜੋ ਟ੍ਰੀਟਮੈਂਟ ਅਸੀਂ ਕਿਸ ਤਰ੍ਹਾਂ ਕਰਦੇ ਹਾਂ। ਓਕੇ, ਤਾਂ ਇਹ ਹੈ ਸਰ ਸਾਡਾ, ਯਾਨੀ ਕਿ ਸਾਫ ਸੁਥਰਾ ਜਿਹਾ ਕੰਮ ਕਰਦੇ ਹਾਂ ਅਸੀਂ, ਠੀਕ ਹੈ। ਤਾਂ ਜਿੰਨੇ ਵੀ ਸਾਡੇ ਕੋਲ ਪੇਸ਼ੈਂਟ ਆਉਂਦੇ ਆ, ਜੋ ਚੈਨ ਬਣੀ ਵੀ ਹੈ ਪੇਸ਼ੈਂਟਾਂ ਦੀ, ਤਾਂ ਜੇ ਸਮਝ ਦੇ ਵਿੱਚ ਹੁੰਦਾ ਅਸੀਂ ਫੇਰ ਹੱਥ ਪਾਉਣੇ ਆ, ਤਾਂ ਨਹੀਂ ਸਾਡਾ ਜਵਾਬ ਹੁੰਦਾ ਜੀ, ਠੀਕ ਹੈ। ਤਾਂ ਫਰਕ ਉਹੀ ਹੁੰਦਾ ਹੈ ਜਿਹੜਾ ਫਰਕ ਤੁਹਾਨੂੰ ਜੇ ਸਪੋਜ਼ ਕਰੋ ਕੋਈ ਪੇਸ਼ੈਂਟ ਆ ਗਿਆ, ਜਿਵੇਂ ਤੁਸੀਂ ਰਿਵਿਊ ਸੁਣਿਆ ਮਾਂ ਜੀ ਦਾ ਨਾ, ਵੀ ਮਾਂ ਜੀ ਕਹਿ ਰਹੇ ਸੀਗੇ ਅਸੀਂ ਬੇਟਾ ਪਹਿਲੇ ਦਿਨ ਆਏ ਕਿ 15 ਸਾਲ ਦੀ ਪ੍ਰੋਬਲਮ, ਪਹਿਲੇ ਦਿਨ ਆਏ ਜੀ, ਪਹਿਲੇ ਦਿਨ ਟ੍ਰੀਟਮੈਂਟ ਮੰਨ ਕੇ ਚਲੋ ਅਸੀਂ ਕੀਤਾ, ਕੋਈ ਗੋਲੀ ਨਹੀਂ, ਕੋਈ ਟੀਕਾ ਨਹੀਂ, ਓਕੇ। ਬਾਅਦ ਚ ਦਿੰਦੇ ਆ ਮੈਡੀਸਨ, ਇਹ ਨਹੀਂ ਵੀ ਨਹੀਂ, ਠੀਕ ਹੈ ਜੀ। ਉਹ ਵੀ ਜਿਵੇਂ ਕੋਈ ਸਰਕਲ ਦੇ ਇੰਜੈਕਸ਼ਨ ਵਗੈਰਾ ਜੀ, ਠੀਕ ਹੈ। ਅੱਜ ਕੱਲ੍ਹ ਆਪਾਂ ਨੂੰ ਹਰ ਇੱਕ ਨੂੰ ਨੌਲੇਜ ਹੈ, ਜਿਵੇਂ ਅਸੀਂ ਵਿਟਕੋਫੋਰ ਸੀ ਦਾ ਇੰਜੈਕਸ਼ਨ। ਹਾਂਜੀ, ਦੇਖੋ ਵੀ ਜਿਹੜਾ ਇਹ ਮਸਲਾ ਹੈ ਜੀ ਬਿਲਕੁਲ ਸੌਫਟ ਹੋ ਚੁੱਕਿਆ ਜੀ। ਪਹਿਲਾਂ ਸੌਰੀ ਚਾਹੁੰਦੇ ਆ ਜੀ ਅਸੀਂ, ਇਨਵੇਟਰ ਦੇ ਵਿੱਚ ਨਾ ਦਿੱਕਤ ਆ ਗਈ ਸੀ ਕੋਈ ਤੇ ਲਾਈਟ ਚਲੀ ਗਈ ਸੀਗੀ ਜੀ, ਠੀਕ ਹੈ, ਇਸੇ ਕਰਕੇ ਹਨੇਰਾ ਹੋ ਗਿਆ ਸੀਗਾ। ਦੇਖੋ ਮਸਲ ਬਿਲਕੁਲ ਸੌਫਟ ਹੋ ਚੁੱਕਿਆ ਇਹਨਾਂ ਦਾ ਜੀ, ਠੀਕ ਹੈ। ਤਾਂ ਹੁਣ ਜਿਹੜਾ ਆਪਾਂ ਮੇਨ ਟ੍ਰੀਟਮੈਂਟ ਹੈ ਜੀ ਉਹ ਕਰਨ ਜਾ ਰਹੇ ਹਾਂ ਜੀ। ਓਕੇ, ਮਾਂ ਲੱਕ ਚੱਕੋ ਜੀ, ਵੈਰੀ ਗੁੱਡ, ਠੀਕ ਹੈ ਜੀ, ਬਿਲਕੁਲ ਸਿੱਧੇ ਪਾਓ ਮਾਂ। ਦੇਖੋ ਜੀ, ਜਦੋਂ ਵੀ ਪੈਣਾ ਹੈ, ਬਿਲਕੁਲ ਬਾਹਾਂ ਸਿੱਧੀਆਂ ਜੀ, ਅੱਡੀਆਂ ਜੁੜੀਆਂ ਹੋਣੀਆਂ ਚਾਹੀਦੀਆਂ ਮਾਂ ਜੀ, ਬਾਹਾਂ ਪਿੱਛੇ ਹੋਣੀਆਂ ਚਾਹੀਦੀਆਂ ਜੀ, ਤਾਂ ਗਰਦਨ ਸਿੱਧੀ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਤਾਂ ਆਓ ਹੁਣ ਤੁਸੀਂ ਦੇਖੋ ਅੱਗੇ, ਠੀਕ ਹੈ, ਜੋ ਟ੍ਰੀਟਮੈਂਟ ਹੈ, ਠੀਕ ਹੈ, ਨੇੜੇ ਲਈ ਜਾਓ ਬੇਟਾ, ਤਾਂ ਕਿਉਂਕਿ ਆਪਾਂ ਇੰਸਟਰੂਮੈਂਟ ਵਗੈਰਾ ਲਗਾਉਣਾ ਹੈ ਜੀ, ਤੇਲ ਕਾਫੀ ਲੱਗ ਜਾਂਦਾ ਜੀ, ਹੈ ਨਾ। ਤਾਂ ਦੇਖੋ ਤੁਸੀਂ, ਇਸੇ ਕਰਕੇ ਹੀ ਪ੍ਰੋਬਲਮ ਹੈ ਜਿਹੜੀ ਲੱਤ ਆਪਣੀ ਛੋਟੀ ਹੈ ਮਾਂ ਜੀ ਦੀ। ਓਕੇ, ਦੇਖੋ, ਤੇ ਹੁਣ ਆਪਾਂ ਇਹਨੂੰ ਦੇਖੋ ਤੁਸੀਂ, ਇੰਸਟਰੂਮੈਂਟ ਆਪਣੇ ਕੋਲੇ ਜੀ, ਠੀਕ ਹੈ। ਤਾਂ ਇਹਦੇ ਵਿੱਚ ਵੀ ਕਾਫੀ ਫੰਕਸ਼ਨ ਹੈ ਜੀ ਜਿਹੜੇ ਉਹ, ਠੀਕ ਹੈ ਜੀ। ਇਹ ਆਲ ਬਾਡੀ ਹੋ ਗਈ, ਆਪਾਂ ਡਿਸਕ ਦਾ ਬਿੱਲ ਕਰਨਾ। ਓਕੇ, ਦੇਖੋ ਜੀ, ਧਿਆਨ ਨਾਲ।
ਠੀਕ ਹੈ ਨਾ ਜੀ, ਨਾਰਮਲ, ਧਿਆਨ ਨਾਲ, ਵੈਰੀ ਗੁੱਡ। ਠੀਕ ਹੈ ਜੀ, ਨਾਰਮਲ, ਜਮਾ ਸਲੋ, ਕਿਉਂਕਿ ਕੋਈ ਵੀ ਹੈ ਨਾ ਜੀ, ਜਿਹੜੀ ਡਿਸਕ ਦੀ ਪ੍ਰੋਬਲਮ ਹੈ ਨਾ, ਤਾਂ ਜਾਂ ਕੋਈ, ਸੌਰੀ, ਕਿਸੇ ਵੀ ਕਿਸਮ ਦੀ ਕੋਈ ਦਿੱਕਤ ਹੈ ਤਾਂ ਟਾਈਮ ਬਹੁਤ ਲੱਗਦਾ ਹੈ ਜੀ, ਠੀਕ ਹੈ। ਤਾਂ ਪਲੀਜ਼ ਜਦੋਂ ਵੀ ਕੋਈ ਵੀਰ ਭੈਣ ਆਉਂਦਾ ਹੈ ਨਾ ਜੀ, ਤਾਂ ਟਾਈਮ ਜ਼ਰੂਰ ਕੱਢ ਕੇ ਆਓ ਜੀ, ਠੀਕ ਹੈ। ਤਾਂ ਉੱਥੇ ਸਾਨੂੰ ਵੀ ਬੜੀ ਦਿੱਕਤ ਆਉਂਦੀ ਹੈ ਜਦੋਂ ਪੇਸ਼ੈਂਟ ਆ ਕੇ ਮੰਨ ਕੇ ਚਲੋ ਕਾਹਲੀ ਕਰਦੇ ਆ ਨਾ ਜੀ, ਤਾਂ ਕਿਉਂਕਿ ਟ੍ਰੀਟਮੈਂਟ ਸਾਥੋਂ ਕਾਹਲੀ ਨਾਲ ਹੁੰਦਾ ਹੀ ਨਹੀਂ। ਸਾਨੂੰ ਇਹ ਹੁੰਦਾ ਹੈ, ਠੀਕ ਹੈ, ਵਾਰ-ਵਾਰ ਅਸੀਂ ਯਾਰ ਕਿ ਪੇਸ਼ੈਂਟ ਰਿਪੀਟ ਕਰਦੇ ਹਾਂ ਤੇ ਸਾਨੂੰ ਇਹ ਹੁੰਦਾ ਵੀ ਤੁਹਾਨੂੰ ਅਸੀਂ ਇੱਥੇ ਹੀ ਠੀਕ ਕਰਕੇ ਤੋਰੀਏ, ਠੀਕ ਹੈ। ਇਹ ਨਹੀਂ ਵੀ ਮੰਨ ਕੇ ਚੱਲੀਏ ਵੀ ਤੁਸੀਂ ਆ ਗਏ, ਕੋਈ ਹਫ਼ਤੇ ਬਾਅਦ ਫਰਕ ਹੈ ਜਾਂ 10 ਦਿਨਾਂ ਬਾਅਦ ਫਰਕ ਹੈ, ਉਹ ਆਪਾਂ ਨੂੰ ਨੌਲੇਜ ਹੈ, ਆਪਾਂ ਸਾਰੇ ਹੀ ਡਾਕਟਰ ਹੈ ਜੀ, ਠੀਕ ਹੈ। ਤਾਂ ਪਤਾ ਹੀ ਹੁੰਦਾ ਆਪਾਂ ਨੂੰ ਇਹ ਪੇਨ ਕਿਲਰ ਹੋਊਗਾ ਜਾਂ ਸਟੀਰੋਇਡ ਹੋਊਗਾ ਜੀ, ਠੀਕ ਹੈ। ਤਾਂ ਉਹੋ ਜਿਹੀ ਜਿਹੜੀ ਰਸਤਾ ਜਿਹੜਾ, ਉਸ ਰਸਤੇ 'ਤੇ ਅਸੀਂ ਕਦੇ ਵੀ ਨਹੀਂ ਗਏ ਕਦੇ, ਠੀਕ ਹੈ। ਤਾਂ ਸਾਨੂੰ ਸ਼ੁਰੂ ਤੋਂ ਇਹ ਹੁੰਦਾ ਵੀ ਤੁਸੀਂ ਸਾਡੇ ਕੋਲੇ ਆ ਗਏ, ਠੀਕ ਹੈ ਜੀ, ਤਾਂ ਅਸੀਂ ਤੁਹਾਨੂੰ ਇੱਥੇ ਹੀ ਫਰਕ ਪਾ ਕੇ ਤੋਰੀਏ, ਠੀਕ ਹੈ। ਤਾਂ ਦੇਖੋ ਤੁਸੀਂ ਬਣੇ ਰਹੋ, ਕਿਉਂਕਿ ਮਸਲ ਸੌਫਟ ਹੋ ਚੁੱਕਿਆ ਇਹਨਾਂ ਦਾ ਬਿਲਕੁਲ ਜੀ, ਠੀਕ ਹੈ। ਤੇ ਇਸ ਤੋਂ ਅੱਗੇ ਆਪਾਂ ਇਹਨਾਂ ਦਾ ਮੰਨ ਕੇ ਚਲੋ ਜੀ ਅਲਾਈਨਮੈਂਟ ਦਾ ਪ੍ਰੋਸੈਸ ਹੈ ਜਿਹੜਾ, ਸੋ ਸਟਾਰਟ ਕਰਦੇ ਹਾਂ ਜੀ, ਠੀਕ ਹੈ। ਵੇਖੋ ਤੁਸੀਂ ਮਸਲ ਹੈਗੇ ਆ ਕੁੱਲਿਆਂ ਦੇ ਵਿੱਚ ਜੋ ਸਵੈਲਿੰਗ ਹੈ, ਠੀਕ ਹੈ ਜੀ। ਤਾਂ ਬਿਲਕੁਲ ਓਕੇ, ਜਮਾ ਨਾਰਮਲ ਕਰਾਂਗੇ ਆਪਾਂ, ਠੀਕ। ਮਾਂ ਸਰੀਰ ਢਿੱਲਾ ਜੀ, ਬਿਲਕੁਲ ਦੇਖੋ ਜੀ, ਬਿਲਕੁਲ, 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 ਠੀਕ ਹੈ ਜੀ। ਤਾਂ ਦੇਖੋ ਵੀ ਉੱਪਰ ਗੋਲ 'ਚ, ਠੀਕ ਹੈ, ਦੇਖੋ ਬਣੇ ਰਹੋ ਨਾਰਮਲ, ਠੀਕ ਹੈ। ਉਹਦੇ ਵਿੱਚ ਹਲਕਾ ਜੀ, ਬਿਲਕੁਲ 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 ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਦੇਖੋ, ਠੀਕ ਹੈ ਜੀ, ਲੱਤ ਵੀ ਦੇਖੋ ਕਾਫੀ ਇਹਨਾਂ ਦਾ ਹਜੇ ਤੱਕ ਹੀ ਫਰਕ ਹੈ ਲੱਤ ਦਾ, ਹੈ ਨਾ? ਹਾਂ, ਓਕੇ। ਨੇੜੇ ਲਿਆਓ ਬੇਟਾ। ਦੇਖੋ ਜੀ। ਦੇਖੋ, ਠੀਕ ਹੈ ਜੀ, ਸਭ ਤੋਂ ਮੇਨ, ਠੀਕ ਹੈ, ਇਹ ਕੁੰਡੀ ਹੁੰਦੀ ਹੈ, ਠੀਕ ਹੈ ਜੀ। ਤਾਂ ਬੇਟਾ ਬੰਦ ਕਰੋ ਇੱਕ। ਮਾਂ ਜੀ, ਸਰੀਰ ਬਿਲਕੁਲ ਢਿੱਲਾ ਜੀ, ਬਿਲਕੁਲ, ਵੈਰੀ ਗੁੱਡ। ਸਰੀਰ ਬਿਲਕੁਲ ਢਿੱਲਾ ਜੀ, ਵੈਰੀ ਗੁੱਡ। ਸਰੀਰ ਬਿਲਕੁਲ ਢਿੱਲਾ ਮਾਂ, ਵੈਰੀ ਗੁੱਡ। ਸਰੀਰ ਬਿਲਕੁਲ ਢਿੱਲਾ ਜੀ, ਵੈਰੀ ਗੁੱਡ। ਮਾਂ, ਸਰੀਰ ਬਿਲਕੁਲ ਢਿੱਲਾ ਜੀ, ਵੈਰੀ ਗੁੱਡ। ਸਰੀਰ ਬਿਲਕੁਲ ਢਿੱਲਾ ਜੀ, ਵੈਰੀ ਗੁੱਡ। ਅੰਮਾ, ਸਰੀਰ ਬਿਲਕੁਲ ਢਿੱਲਾ ਜੀ, ਸਰੀਰ ਬਿਲਕੁਲ ਢਿੱਲਾ ਜੀ, ਸਰੀਰ ਬਿਲਕੁਲ ਢਿੱਲਾ ਜੀ। ਠੀਕ ਹੈ ਮਾਂ, ਲੱਕ ਚੱਕੋ ਜੀ, ਬਿਲਕੁਲ ਸਰੀਰ ਢਿੱਲਾ ਜੀ। ਹੁਣ ਮਾਂ ਸਿੱਧੇ ਹੋ ਜਾਓ ਜੀ, ਠੀਕ ਹੈ ਨਾ ਜੀ, ਬਿਲਕੁਲ ਸਿੱਧੇ ਮਾਂ, ਜੀ। ਸਰੀਰ ਬਿਲਕੁਲ ਹੀ ਢਿੱਲਾ ਰੱਖਿਓ ਮਾਂ, ਠੀਕ ਹੈ ਜੀ। ਆਇਓ, ਦੇਖੋ ਦੀਪ ਜੀ, ਠੀਕ ਹੈ ਜੀ, ਸਰੀਰ ਬਿਲਕੁਲ ਢਿੱਲਾ ਜੀ, ਬਿਲਕੁਲ ਢਿੱਲਾ ਮਾਂ, ਬਿਲਕੁਲ ਢਿੱਲਾ ਮਾਂ, ਬਿਲਕੁਲ ਢਿੱਲਾ ਜੀ। ਮਾਂ ਉੱਪਰ ਹੋਏ ਥੋੜਾ ਜਿਹਾ, ਥੋੜਾ ਜਿਹਾ ਉੱਪਰ ਮੇਰੀ ਮਾਂ ਜੀ। ਬਿਲਕੁਲ ਸਰੀਰ ਢਿੱਲਾ ਮਾਂ, ਬਿਲਕੁਲ ਸਰੀਰ ਢਿੱਲਾ ਜੀ। ਠੀਕ ਹੈ ਜੀ, ਬਿਲਕੁਲ ਜੀ, ਠੀਕ ਹੈ ਜੀ। ਆਓ ਜੀ, ਦੇਖੋ ਤੁਸੀਂ, ਠੀਕ ਹੈ ਮਾਂ ਜੀ। ਅੱਗੇ ਪੈਰ ਕਰੋ, ਦੋਨੇ ਪੈਰ ਅੱਗੇ ਨੂੰ ਕਰੋ, ਠੀਕ ਹੈ, ਬਿਲਕੁਲ ਜੀ, ਠੀਕ ਹੈ। ਉੱਪਰ ਨੂੰ ਕਰੋ ਦੋਨੇ ਇਕੱਠੇ ਮਾਂ ਜੀ, ਆ ਵੀ ਕਰੋ ਉੱਪਰ ਨੂੰ, ਉੱਪਰ ਉੱਪਰ, ਵੈਰੀ ਗੁੱਡ। ਛੱਡੋ ਜੀ, ਠੀਕ ਹੈ ਜੀ। ਪੈਰ ਦੀ ਥੋੜੀ ਜਿਹੀ ਸਰਕਲ ਕਰਕੇ ਮੂਵਮੈਂਟ ਹੈ ਇਹ ਜ਼ਰੂਰ ਘੱਟ ਹੈ। ਤਾਂ ਤੁਸੀਂ ਇਹ ਦੇਖੋ ਜੀ, ਪੈਰ ਬਿਲਕੁਲ ਓਕੇ। ਮਾਂ ਢਿੱਲਾ ਜਮਾ, ਢਿੱਲਾ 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 ਰੱਖੋ। ਇੱਧਰ ਦਿਖਾਓ ਜੀ ਵੀ, ਇੱਥੋਂ ਦੇਖੋ ਜੀ, ਬਿਲਕੁਲ ਰਿਲੈਕਸ। ਮਾਂ ਮੁੱਦੇ ਪਾਇਓ, ਮੁੱਦੇ ਹੋ ਜਾਓ ਵੀ ਜੀ, ਕੱਟ ਦੀ ਜਾਂਦਾ। ਠੀਕ ਹੈ ਜੀ, ਬਿਲਕੁਲ ਓਕੇ, ਬਿਲਕੁਲ। ਪ੍ਰੈਸ਼ਰ ਮੰਨ ਕੇ ਚਲੋ ਸਰਕਲ 14 ਤੋਂ 15 ਸਾਲ ਘੱਟ ਰਿਹਾ ਨਾ, ਥੋੜੀ ਜਿਹੜਾ ਅੱਗੇ ਪੈਰ ਹੈ, ਇਹਦੀ ਮੂਵਮੈਂਟ ਥੋੜੀ ਜਿਹੀ ਜ਼ਰੂਰ ਘੱਟ ਹੈ। ਇਹਨੂੰ ਆਪਾਂ ਮੰਨ ਕੇ ਚਲੋ ਵੀ ਐਕਸਰਸਾਈਜ਼ ਨਾਲ ਕਲੀਅਰ ਕਰ ਲਾਂਗੇ ਜੀ। ਸਭ ਤੋਂ ਮੇਨ ਗੱਲ ਹੈ, ਠੀਕ ਹੈ, ਵੀ ਜੋ ਪੈਰ ਸੀ, ਅੱਡੀ ਸੀ, ਵੇਖੋ ਇੰਚ ਦਾ ਫਰਕ ਸੀਗਾ। ਦੇਖੋ ਮਾਤਾ ਬਿਲਕੁਲ ਸਿੱਧੇ ਪਏ ਆ ਵੀ ਜੀ, ਮਾਂ ਸਿੱਧੇ ਹੈ ਨਾ? ਬਿਲਕੁਲ, ਦੇਖੋ ਤੁਸੀਂ, ਬਿਲਕੁਲ ਠੀਕ ਹੈ ਜੀ, ਦੇਖੋ ਬਿਲਕੁਲ। ਜੋ ਟ੍ਰੀਟਮੈਂਟ ਅਸੀਂ ਕਰਾਂਗੇ, ਸਰਵਾਈਕਲ ਦਾ ਕਰੀਏ ਜਾਂ ਗੋਡਿਆਂ ਦਾ ਕਰੀਏ ਜਾਂ ਵੈਰੀਕੋਜ਼ ਦਾ ਕਰੀਏ, ਠੀਕ ਹੈ ਜੀ, ਉਹ ਵੀ ਤੁਹਾਨੂੰ ਦਿਖਾਵਾਂਗੇ ਜੀ। ਸਤਿ ਸ਼੍ਰੀ ਅਕਾਲ, Dr Lakhvir Manoor ਢੇਲਵਾਂ। ਜਿਹੜਾ ਪੇਸ਼ੈਂਟ ਹੈ, ਇਹਨਾਂ ਦਾ ਟ੍ਰੀਟਮੈਂਟ ਬਿਲਕੁਲ ਹੋ ਚੁੱਕਿਆ ਜੀ, ਠੀਕ ਹੈ। ਅੱਛਾ, ਹੁਣ ਜਿਵੇਂ ਮਾਂ ਜੀ ਤੁਸੀਂ ਦੂਸਰੀ ਵਾਰੀ ਟ੍ਰੀਟਮੈਂਟ ਕਰਾ ਕੇ ਆਏ ਹੈ, ਲੱਤ ਤਾਂ ਹੋ ਗਈ ਸਿੱਧੀ ਨਾ ਜੀ? ਜਿਹੜੀ ਇੰਨੀ ਕੁ ਛੋਟੀ ਲੱਗਦੀ ਸੀਗੀ, ਲੱਤ ਸਹੀ ਹੋ ਗਈ। ਅੱਗੇ ਪੰਜੇ ਦੀ ਮੂਵਮੈਂਟ ਜ਼ਰੂਰ ਘੱਟ ਹੈ। ਪੰਜਾ ਜਿਵੇਂ ਹੁਣ ਮੈਂ ਤੁਹਾਨੂੰ ਆਖਿਆ ਸੀ ਪੈਰ ਅੱਗੇ ਕਰੋ, ਉਵੇਂ ਹੋਇਆ ਨਹੀਂ?
ਹਾਂ, ਮੁੜਿਆ ਨਹੀਂ।
ਹਨਾ, ਉਹ ਮੁੜਿਆ ਨਹੀਂ। ਤੇ ਜਿਹੜੀਆਂ ਅੱਡੀਆਂ ਦੋਨੋਂ ਸੇਮ ਹੋ ਗਈਆਂ, ਯਾਨੀ ਕਿ ਡਿਸਕ ਦਾ ਕੰਮ ਹੈ ਜਿਹੜਾ ਪਿੱਛੋਂ ਜਿਹੜੀ ਜਿਵੇਂ ਅਲਾਈਨਮੈਂਟ ਹੈ ਬਿਲਕੁਲ ਓਕੇ ਆ ਉਹ, ਹਨਾ। ਤੇ ਜਿਹੜਾ ਪੰਜਾਂ ਦੀ ਮੂਵਮੈਂਟ ਹੈ ਉਹ ਜਿਵੇਂ ਘੱਟ ਹੈ, ਮੈਂ ਤੁਹਾਨੂੰ ਕਿਹਾ ਮੈਂ ਅੱਗੇ ਕਰੋ, ਅੱਗੇ ਕਰੋ, ਇਹ ਘੱਟ ਆ ਉਹ, ਹਨਾ। ਉਹ ਆਪਾਂ ਨਾ ਕੀ ਕਰਾਂਗੇ ਹੁਣ, ਜਿਵੇਂ ਅਮਰਵੇਲ ਜਾਂ ਬਣ ਹੋ ਗਿਆ, ਉਹਦੇ 'ਚ ਆਪਾਂ ਪੈਰ ਰੱਖਣਾ, ਉਹਦੇ 'ਚ ਰੱਖਾਂਗੇ 2 ਤੋਂ 4 5 ਵਾਰੀ ਪੈਰ, 5 ਕੁ ਦਿਨ ਰੱਖਾਂਗੇ ਆਪਾਂ। ਉਸ ਤੋਂ ਬਾਅਦ ਦੇਸੀ ਘਿਓ ਦੀ ਮਲਾਸ਼ ਕਰਨੀ ਹੈ, ਕੱਲੀਆਂ ਤਲੀਆਂ ਝੱਸਣੀਆਂ, ਤੇ ਉਸ ਤੋਂ ਬਾਅਦ ਹਵਾ ਨਹੀਂ ਲੱਗਣ ਦੇਣੀ ਰਾਤ ਨੂੰ ਜਿਵੇਂ, ਠੀਕ ਹੈ ਜੀ। ਤਾਂ ਇਹਨੂੰ ਵੀ ਕਰੂ ਗੁਰੂ ਰਾਮਦਾਸ ਠੀਕ, ਠੀਕ ਹੈ। ਇੰਨੀ ਪ੍ਰੋਬਲਮ ਰਹਿ ਗਈ, ਹੁਣ ਤਾਂ ਪੂਛ ਜੀ ਰਹਿ ਗਈ, ਇਹਨੂੰ ਵੀ ਕੱਢ ਲਾਂਗੇ ਆਪਾਂ। ਠੀਕ ਹੈ ਜੀ। ਤਾਂ ਹੁਣ ਦੇਖੋ ਜੀ, ਮਾਤਾ ਜੀ ਦੀ ਅਸੀਂ ਰੱਸੀ ਲਗਾਤੀ ਹੈ ਜੀ। ਜਿਹੜੀ ਰੱਸੀ ਲਗਾਉਣੇ ਆ ਨਾ ਜੀ ਅਸੀਂ, ਕਾਫੀ ਨਾ ਸਾਡੀਆਂ ਵੀਡੀਓ ਦੇਖ ਲੈਂਦੇ ਆ ਜੀ, ਠੀਕ ਹੈ, ਤਾਂ ਕਾਪੀ ਕਰਦੇ ਆ ਵੀਰ। ਚਲੋ ਕਾਪੀ ਕਰਨੀ ਚੰਗੀ ਗੱਲ ਹੀ ਹੁੰਦੀ ਹੈ, ਠੀਕ ਹੈ, ਇਹ ਨਹੀਂ ਹੁੰਦਾ ਵੀ। ਅੱਛਾ, ਜਦੋਂ ਵੀ ਰੱਸੀ ਲਾਉਣਾ, ਰੱਸੀ ਦਾ ਕੋਈ ਸਰ ਲਾਉਣ ਦਾ ਨਾ ਕੋਈ ਸਿਸਟਮ ਹੁੰਦਾ ਜਾਂ ਕੋਈ ਲੌਜਿਕ ਹੁੰਦਾ, ਇਹ ਕਹਿ ਸਕਦੇ ਆਪਾਂ। ਇਹ ਨਹੀਂ ਹੁੰਦਾ ਸਾਡੇ ਕੋਲ ਪੇਸ਼ੈਂਟ ਆਏ ਵੀ ਆਪਾਂ ਰੱਸੀ ਲਪੇਟਤੀ, ਅਸੀਂ ਕਾਫੀ ਵੀਡੀਓ ਦੇਖਦੇ ਹੁੰਦੇ ਆ ਜੀ, ਠੀਕ ਹੈ, ਤਾਂ ਉਹ ਇੱਕ ਰੱਸੀ ਲਪੇਟ ਦਿੰਦੇ ਆ, ਪਰ ਤੁਸੀਂ ਇਹ ਦੇਖੋ ਜੀ, ਠੀਕ ਹੈ, ਤਾਂ ਸਾਡੇ ਬੇਟੇ ਨੇ ਕੀ ਕੀਤਾ ਜੀ, ਗੁਰਦੀਪ ਜੀ ਨੇ ਦੇਖੋ ਪ੍ਰੋਪਰ ਪੁਆਇੰਟ ਕੀਤੀ ਹੈ ਜੀ, ਠੀਕ ਹੈ, ਕਵਰ ਤਕਰੀਬਨ ਆਮ ਅਸੀਂ 5 ਲਾਉਣੇ ਹੁੰਦੇ ਆ, ਤਾਂ ਇਹਨੇ ਫਿਰ ਵੀ ਬੇਟੇ ਨੇ 6 ਲਾਤੇ, ਠੀਕ ਹੈ ਜੀ। ਤਾਂ ਕਹਿਣ ਦਾ ਮਤਲਬ ਇਹ ਹੈ ਵੀ ਪੈਰ ਦਾ ਪੂਰਾ ਜੋ ਪੁਆਇੰਟ ਚਾਹੀਦੇ ਆ ਪ੍ਰੋਪਰ ਆਪਾਂ ਨੂੰ, ਉੱਪਰੋਂ ਡਿਸਕ ਦੇ ਵਿੱਚ ਜਿਹੜੇ ਪੁਆਇੰਟ ਹੁੰਦੇ ਆ, ਤਾਂ ਉਹ ਇਹਨੇ ਪ੍ਰੋਪਰ ਬੇਟੇ ਨੇ ਮੰਨ ਕੇ ਚਲੋ ਵੀ ਤੁਸੀਂ ਇੱਕ ਹਿਸਾਬ ਨਾਲ ਪ੍ਰੈਸ਼ਰ ਪਾਤਾ ਉਹਨਾਂ ਤੇ, ਠੀਕ ਹੈ ਜੀ। ਉੱਪਰੋਂ ਵੀ ਤਾਂ ਕੋਈ ਬਾਹਲਾ ਨਹੀਂ, ਅਸੀਂ ਦੇਖਦੇ ਹਾਂ ਵੀਡੀਓ ਕਦੇ ਮੰਨ ਕੇ ਚਲੋ ਕਿਤੇ 2 ਇੰਚ ਦਾ ਹੁੰਦਾ ਰੱਸੀ, ਕਦੇ 3 ਦੀ, ਕਦੇ 4 ਦੀ, ਤਾਂ ਵੇਖੋ ਤੁਸੀਂ ਬੇਟੇ ਨੇ ਐ ਪਰੋਈ ਪਈ ਆ, ਠੀਕ ਹੈ ਨਾ ਰੱਸੀ ਜੀ, ਧਿਆਨ ਨਾਲ। ਤਾਂ ਜੇ ਆਪਾਂ ਕੰਮ ਸ਼ੌਕ ਨਾਲ ਕਰਦੇ ਤਾਂ ਰਿਜ਼ਲਟ ਵੀ ਬੜਾ ਵਧੀਆ ਮਿਲਦਾ ਜੀ, ਠੀਕ ਹੈ। ਤਾਂ ਮਿਹਨਤ ਆਪਾਂ ਨੂੰ ਕਰਨੀ ਚਾਹੀਦੀ ਹੈ ਤੇ ਗੁਰੂ ਰਾਮਦਾਸ ਜੀ ਨੇ ਹੀ ਫਰਕ ਪਾਉਣਾ ਹੈ, ਕਿਉਂਕਿ ਅਸੀਂ ਇਹ ਦੇਖਦੇ ਹਾਂ ਵੀ ਸਾਨੂੰ ਵੀ ਨਹੀਂ ਪਤਾ ਹੁੰਦਾ ਵੀ ਸਾਡਾ ਪੇਸ਼ੈਂਟ ਠੀਕ ਹੋਇਆ ਹੈ, ਸਾਡੇ ਕੋਲੋਂ ਠੀਕ ਹੋਇਆ ਹੋਵੇ, ਠੀਕ ਹੈ ਜੀ। ਤਾਂ ਉਹ ਇਸ ਤਰ੍ਹਾਂ ਕਹਿਣਾ ਵੀ ਮਿਹਨਤ ਵੀ ਕੋਈ ਪੇਸ਼ੈਂਟ ਆ ਗਿਆ ਤਾਂ ਪ੍ਰੋਪਰ ਪਹਿਲਾਂ ਤਾਂ ਪੇਸ਼ੈਂਟ ਦੇ ਪ੍ਰਤੀ ਆਪਾਂ ਨੂੰ ਲੋਇਲਟੀ, ਵਫਾਦਾਰੀ ਚਾਹੀਦੀ ਹੈ ਜੀ। ਉਹ ਕੀ ਵਫਾਦਾਰੀ ਹੁੰਦੀ ਹੈ? ਕਿਸੇ ਪੇਸ਼ੈਂਟ ਨੂੰ ਓਹਲੇ ਦੇ ਵਿੱਚ ਨਾ ਰੱਖੋ, ਠੀਕ ਹੈ। ਇਹ ਨਹੀਂ ਹੁੰਦਾ ਜੀ ਸਪੋਜ਼ ਕਰੋ ਪੇਸ਼ੈਂਟ ਸਾਡੇ ਕੋਲੇ ਆ ਗਏ ਤਾਂ ਜੇ ਸਮਝ ਹੈ ਨਹੀਂ ਐਵੇਂ ਖਿੱਚੀ ਫਿਰੋ ਜੀ, ਠੀਕ ਹੈ, ਜੇ ਇੱਧਰ ਚਲੇ ਜਾਓ ਜਾਂ ਇਹ ਕਰ ਲਓ, ਠੀਕ ਹੈ। ਤਾਂ ਨਸ਼ੇ ਦੀਆਂ ਗੋਲੀਆਂ ਦਿੱਤੀਆਂ, ਤਾਂ ਨਸ਼ੇ ਦੇ ਇੰਜੈਕਸ਼ਨ ਦਿੱਤੇ, ਕੋਈ ਮੈਡੀਸਨ ਜਿੰਨਾ ਟਾਈਮ ਖਾਂਦਾ ਅਗਲਾ ਠੀਕ ਹੈ, ਜੋ ਛੱਡ ਦਿੰਦਾ ਫਿਰ ਉਹੀ ਹਾਲ ਹੈ, ਠੀਕ ਹੈ। ਤਾਂ ਇਸੇ ਗੱਲ ਕਰਕੇ ਅਸੀਂ, ਠੀਕ ਹੈ, ਸਭ ਤੋਂ ਪਹਿਲਾਂ ਸਾਡਾ ਪੁਆਇੰਟ ਇਹੀ ਹੁੰਦਾ ਵੀ ਅਸੀਂ ਫਰਕ ਹੀ ਉਸ ਚੀਜ਼ ਨੂੰ ਫਰਕ ਮਿਲਦੇ ਹਾਂ ਸਰ, ਜਿਹੜਾ ਫਰਕ ਤੁਹਾਨੂੰ ਪਹਿਲੇ ਦਿਨ ਹੀ ਇੱਥੇ ਪੈ ਗਿਆ, ਠੀਕ ਹੈ। ਜਿਵੇਂ ਤੁਸੀਂ ਐਗਜ਼ਾਮਪਲ ਦੇਖੀ ਸੀਗੀ, ਬੀਜੀ ਨੇ ਗੱਲ ਆਖੀ ਸੀ ਪੁੱਤ ਵੀ ਮੈਂ ਇੱਥੇ ਹੀ ਰਿਲੈਕਸ ਹੋ ਗਈ ਸੀ, ਠੀਕ ਹੈ। ਠੀਕ ਹੈ, ਧਿਆਨ ਨਾਲ ਪ੍ਰੋਪਰ, ਠੀਕ ਹੈ ਜੀ। ਜਿਹੜੀ ਜੋ ਰੱਸੀ ਸੀਗੀ ਬੰਨੀ ਆਪਾਂ ਖੋਲ੍ਹਦੇ ਹਾਂ ਜੀ। ਇਸ ਤੋਂ ਬਾਅਦ ਆਪਾਂ ਕਲੌਟ ਆ ਜਿਹੜਾ, ਠੀਕ ਹੈ ਜੀ, ਉਹ ਜੋ ਪ੍ਰੋਸੈਸ ਹੈ ਆਪਣਾ ਅਸੀਂ ਉਹ ਕਲੀਅਰ ਕਰਦੇ ਹਾਂ ਜੀ, ਠੀਕ ਹੈ। ਤਾਂ ਵੀਡੀਓ ਦੇ ਵਿੱਚ ਤੁਸੀਂ ਬਣੇ ਰਹੋ ਜੀ, ਠੀਕ ਹੈ। ਭਾਜੀ ਐਕਸਰਸਾਈਜ਼ ਹੁਣ ਜਿਹੜੀ ਕਰਨੀ ਹੈ ਨਾ ਤੁਸੀਂ, ਆ ਜਾਓ ਗਾ। ਦੋਨੋਂ ਲੱਤਾਂ ਹੈਗੀਆਂ, ਉਹ ਤੋਂ ਜੋ ਆਪਾਂ ਰੱਸੀ ਵਗੈਰਾ ਲਾਈ ਸੀਗੀ ਜੀ, ਆਪਾਂ ਕਲੀਅਰ ਕਰਤੀ ਹੈ ਜੀ, ਠੀਕ ਹੈ ਜੀ। ਤਾਂ ਇਸ ਤੋਂ ਬਾਅਦ ਆਪਾਂ ਲੇਜ਼ਰ ਦੇਵਾਂਗੇ ਜੀ, ਠੀਕ ਹੈ। ਤਾਂ ਬਣੇ ਰਹੋ ਬੇਟਾ ਇੱਥੇ ਜਿਹੜੀ ਇਹ ਜਿਵੇਂ ਲੇਜ਼ਰ ਟੈਪ ਹੈ ਜੀ, ਠੀਕ ਹੈ, ਤਾਂ ਇਹ ਅਸੀਂ ਇਸ ਤਰ੍ਹਾਂ ਨਾਲ ਲਾਉਣੇ ਆ ਜੀ, ਠੀਕ ਹੈ। ਇਹਨੂੰ ਫਾਸਟ ਕਰ ਲਓ ਜੀ, ਸਾਰੀ ਜਾਂਦੀ ਹੈ ਜੀ ਦੋਨੋਂ ਸਾਈਡਾਂ ਤੇ, ਓਕੇ। ਤਾਂ ਇਹਦੇ ਨਾਲ ਵੀ ਮਸਲ ਕਾਫੀ ਸੌਫਟ ਹੁੰਦਾ ਹੈ ਨਾ, ਤਾਂ ਕੰਮ ਦੇ ਵਿੱਚ ਸਾਨੂੰ ਬੜੀ, ਉਧਰ ਹੋ ਜਾਓ, ਉਧਰ ਹੋ ਜਾਓ ਮਾਂ ਜੀ, ਉਧਰ ਮੂੰਹ ਕਰ ਲਓ ਜੀ, ਪਿੱਛੇ ਖੁੱਚਾਂ ਦੇ ਦਿਓ। ਧਿਆਨ ਨਾਲ, ਓਕੇ ਜੀ। ਦੇਖੋ ਗਰਮ ਜ਼ਿਆਦੇ ਹੈ ਜੀ, ਠੀਕ ਹੈ ਜੀ। ਤਾਂ ਜੀ ਦੇਖੋ ਹੁਣ ਆਪਾਂ, ਤੁਸੀਂ ਪਹਿਲਾਂ ਦੇਖਿਆ ਹੋਊਗਾ ਜੀ ਬੱਚਿਆਂ ਨੇ ਉਧਰ ਹਨਾ ਇੱਕ ਇੰਸਟਰੂਮੈਂਟ ਲਾਇਆ ਸੀਗਾ ਜੀ, ਠੀਕ ਹੈ। ਉਹਦੇ ਨਾਲ ਜੋ ਵੀ ਮੰਨ ਕੇ ਚੱਲੋ ਸਰਕੂਲੇਸ਼ਨ ਹੁੰਦਾ ਉੱਪਰੋਂ, ਯਾਨੀ ਕਿ ਮਸਲ ਰਿਲੈਕਸ ਹੋ ਜਾਂਦਾ ਜੀ, ਠੀਕ ਹੈ।
ਤਾਂ ਆਪਾਂ ਮਾਂ ਜੀ ਦੇ ਕਲੌਟ ਕੱਢਦੇ, ਤੁਹਾਨੂੰ ਦਿਖਾਉਣੇ ਆ ਜੀ, ਠੀਕ ਹੈ। ਐਸ ਪੈਰ ਕਰਕੇ ਸਟਾਰਟ। ਹਾਂਜੀ, ਅੱਡੀਆਂ ਚੱਕੋ ਮਾਂ, ਫਿਰ ਅੱਡੀਆਂ ਚੱਕੋ, ਫਿਰ ਨੀਚੇ, ਦੋਨੋਂ ਅੱਡੀਆਂ ਚੱਕੋ ਨਾ ਜੀ। ਵੈਰੀ ਗੁੱਡ। ਫਿਰ ਨੀਚੇ, ਫਿਰ ਚੱਕੋ ਜੀ, ਫਿਰ ਨੀਚੇ, ਫਿਰ ਚੱਕੋ ਜੀ, ਫਿਰ ਨੀਚੇ, ਫਿਰ ਚੱਕੋ ਜੀ, ਫਿਰ ਨੀਚੇ ਜੀ, ਫਿਰ ਚੱਕੋ, ਫਿਰ ਚੱਕੋ, ਫਿਰ ਨੀਚੇ ਜੀ। ਵੈਰੀ ਗੁੱਡ। ਹਾਂਜੀ ਹਾਂਜੀ ਜੀ ਜੀ ਜੀ, ਸ਼ਾਬਾਸ਼। ਡਿੱਗ ਨਾ ਪਿਓ ਕਦੇ, ਦੇਖਿਓ। ਇੱਕ ਮਿੰਟ। S S, stop stop. ਹਾਂਜੀ, ਦੇਖੋ ਜੀ, ਕਾਫੀ ਹੈਗਾ ਆਪਣਾ ਸਰਕੂਲੇਸ਼ਨ ਦੇ ਕਰਕੇ ਜੋ ਕਲੌਟ ਵਗੈਰਾ ਦੇਖੋ ਸਾਰੇ ਤੁਸੀਂ, ਠੀਕ ਹੈ। ਤਾਂ ਦੇਖੋ ਤੁਸੀਂ, ਜਿਹੜਾ ਆਪਾਂ ਨੂੰ ਪੇਸ਼ੈਂਟ ਦੀ ਇੱਕ ਕੰਪਲੇਨ ਸੀ ਵੀ ਸਾਡਾ ਜਿਹੜਾ ਅੱਗੋਂ ਪੈਰ ਆ ਘੱਟ ਕੰਮ ਕਰਦਾ ਜੀ, ਠੀਕ ਹੈ, ਤਾਂ ਉਹਦੀ ਸੋਹਣੀ ਕਵਰਿੰਗ ਆਊਗੀ ਜੀ। ਤੇ ਅਲਾਈਨਮੈਂਟ ਦਾ ਕਰਕੇ ਲੱਤ ਦੇਖ ਲਈ ਤੁਸੀਂ ਪਹਿਲਾਂ, ਬਿਲਕੁਲ ਆਪਾਂ ਸੈੱਟ ਕਰਤੀ ਜੀ, ਠੀਕ ਹੈ। 14-15 ਸਾਲ ਦੀ ਪ੍ਰੋਬਲਮ ਸੀਗੀ ਪੇਸ਼ੈਂਟ ਨੂੰ ਆਪਣੇ ਨੂੰ, ਉਹ ਬਿਲਕੁਲ ਕਲੀਅਰ ਹੈ, ਓਕੇ। ਤਾਂ ਜਿਹੜੀ ਦੇਖਿਆ ਉਹ ਤੁਸੀਂ ਪੈਰਾਂ ਦੀ ਘੱਟ ਮੂਵਮੈਂਟ ਸੀਗੀ, ਠੀਕ ਹੈ, ਤਾਂ ਉਹ ਤਕਰੀਬਨ ਐ ਮੰਨ ਕੇ ਚੱਲੋ ਵੀ 3 ਤੋਂ 5 ਦਿਨਾਂ ਦੇ ਵਿੱਚ ਉਹ ਵੀ ਠੀਕ ਹੋ ਜਾਣੀ ਹੈ। ਕਿਉਂਕਿ ਉਹਦੇ ਲਈ ਆਪਾਂ ਇਹ ਨਹੀਂ ਵੀ ਇਕੱਲਾ ਅਸੀਂ ਟ੍ਰੀਟਮੈਂਟ ਕਰਤਾ ਉਹਨੇ ਠੀਕ ਹੋ ਜਾਣਾ। ਜਿਵੇਂ ਘਰ ਇਹ ਹੁਣ ਲਾ ਲਓ, ਜਿਵੇਂ ਆਪਣਾ ਲਾਓ ਵਣ ਜਾਂ ਅਮਰਵੇਲ, ਸੌਰੀ, ਹਨਾ, ਉਹਦੇ ਨਾਲ ਮੰਨ ਕੇ ਚਲੋ ਆਪਾਂ ਪੈਰ ਭਿਉਵਾਂਗੇ ਜੀ, ਠੀਕ ਹੈ। ਪਾਣੀ ਉਬਾਲ ਕੇ ਉਹਦੇ ਵਿੱਚ ਆਪਾਂ ਜਿਵੇਂ ਟਕੋਰ ਕਰਵਾਵਾਂਗੇ, ਠੀਕ ਹੈ ਜੀ। ਤਾਂ ਦੇਖਦੇ ਹਾਂ ਜੀ, ਠੀਕ ਹੈ ਜੀ। ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।